ਆ ਵੀ ਅਸੀਂ ਚੱਲਿਆ ਕੈਨੇਡਾ ਤੇ ਅਸੀਂ ਘਰ ਦਾ ਸਮਾਨ ਸਾਰਾ ਵੇਚਤਾ, ਤੇ ਇੱਕ ਹੁਣ ਇਹ ਇਸਤਰੀ ਰਹਿੰਦੀ ਸੀ, ਮੈਂ ਕਿਹਾ ਚੱਲ ਉਹ ਵੀ ਵੇਚ ਦਈਏ ਜਾਂਦੇ ਜਾਂਦੇ।
ਕਮਾਲ ਹੈ।
ਮੈਂ ਤਾਂ ਕੈਨੇਡਾ ਜਾ ਕੇ ਹੋਰ ਲੈ ਲੂੰਗਾ, ਮੈਂ ਕਿਹਾ ਚੱਲ ਇਹਨੂੰ ਵੇਚ ਦਿਆਂ ਜਾਂਦੇ ਜਾਂਦੇ।
ਪ੍ਰੋਬਲਮ ਕੀ ਹੈ ਇਹਦੇ ਚ?
ਉਹ ਖਰਾਬੀ ਦਾ ਕੋਈ ਨਹੀਂ, ਗਰਮ ਬਾਹਲੀ ਛੇਤੀ ਹੋ ਜਾਂਦੀ ਹੈ। ਇੱਕ ਦੋ ਵਾਰ ਤਾਂ ਝਟਕਾ ਮਾਰਿਆ ਮੈਨੂੰ ਇਹਨੇ।
ਮੈਂ ਕਰ ਲੈਣੀ ਆ ਸੂਤ। ਤੇ ਲਿਆਂਦੀ ਕਿੱਥੋਂ ਸੀ?
ਇਹ ਨਾ ਇੱਕ ਵਾਰੀ ਲਾਂਟੇ ਮਾਲ ਗਏ, ਉੱਥੇ ਉਹਨਾਂ ਨੂੰ ਪਸੰਦ ਆ ਗਈ, ਫਿਰ ਇਹਨਾਂ ਨੇ ਲੈ ਆਂਦੀ।
ਆ ਚੱਕ ਮਿੱਤਰਾ ਪੈਸੇ ਤੇ ਆਪਣੀ ਡੀਲ ਡਨ। ਆ ਹੋ ਗਈ ਮੇਰੀ।
ਸ- ਸ- ਮੈਂ- ਮੈਂ- ਮੈਨੂੰ ਮੈਨੂੰ ਕਾਹਤੋਂ ਫੜੇ ਤੁਸੀਂ?
ਉਹ ਹੈਲੋ, ਬਾਂਹ ਫੜੀ ਨਾ, ਕੀ ਹੋ ਗਿਆ ਤੈਨੂੰ?
ਓਏ ਇਸਤਰੀ ਹੁਣ ਮੇਰੀ ਹੋ ਗਈ ਇਹ।
ਖਰਾਬ ਆ ਯਾਰ ਤੇਰਾ। ਓਏ ਮੈਂ ਆ ਇਸਤਰੀ ਦੀ ਗੱਲ ਕੀਤੀ ਆ।
ਉਹ ਤੇਰਾ ਦਿਮਾਗ ਖਰਾਬ ਹੋ ਗਿਆ? ਉਹਨੂੰ ਇਸਤਰੀ ਨਹੀਂ, ਇਹਨੂੰ ਪ੍ਰੈਸ ਕਹਿੰਦੇ ਨੇ।
ਤੂੰ ਯਾਰ ਐਂ ਰੱਖ ਲੈ ਤੂੰ, ਚੱਲ। ਲਿਫਾਫੇ ਲਿਫਾਫੇ ਚ ਪਾਈ ਬੈਠੀ ਆ, ਬਾਹਰ ਹੀ ਨਹੀਂ ਕੱਢ ਸਕਦੀ।
ਮੈਨੂੰ ਕੀ ਪਤਾ ਸੀ ਉਹ।